ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਗੁਰਦਾਸਪੁਰ ਦੇ ਅਮਾਮਵਾੜਾ ਬਾਜ਼ਾਰ ਵਿੱਚ ਰਾਤ 9 ਵਜੇ ਦੇ ਕਰੀਬ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਕ ਇੱਕ ਕਰਕੇ ਦੇਖਦੇ ਹੀ ਦੇਖਦੇ 6 ਦੁਕਾਨਾਂ ਨੂੰ ਭਿਆਨਕ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ ਦੁਕਾਨਦਾਰਾਂ ਅਨੁਸਾਰ ਸ਼ਾਰਟ ਸਰਕਟ ਕਾਰਨ ਲੱਗੀ ਇਸ ਅੱਗ ਕਾਰਨ ਦੁਕਾਨਾਂ ਵਿੱਚ ਪਿਆ ਕਰੋੜਾਂ ਦਾ ਸਾਮਾਨ ਸੜ ਕੇ ਸੁਆਹ ਹੋ ਗਿਆ ਪਰ ਫਾਇਰ ਬ੍ਰਿਗੇਡ ਪਹਿਲਾਂ ਤਾਂ ਦੇਰ ਨਾਲ ਪਹੁੰਚੀ ਅਤੇ ਜਦੋਂ ਪਹੁੰਚੀ ਤਾਂ ਠੀਕ ਢੰਗ ਨਾਲ ਲੱਗ ਤੇ ਕਾਬੂ ਪਾਉਣ ਵਿੱਚ ناکਾਮ ਰਹੀ ਜਿਸ ਕਾਰਨ ਅੱਗ ਸਾਰੀਆਂ ਦੁਕਾਨਾਂ ਵਿੱਚ ਫੈਲ ਗਈ ਦੁਕਾਨਦਾਰਾਂ ਨੂੰ ਇਹ ਵੀ ਰੋਸ਼ ਹੈ ਕਿ ਲਗਾਤਾਰ ਸ਼ਾਰਟ ਸਰਕਟ ਕਾਰਨ ਦੁਕਾਨਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਹਨ ਪਰ ਕਦੇ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਮੌਕੇ ਤੇ ਨਹੀਂ ਪਹੁੰਚਿਆ ਤੇ ਨਾ ਹੀ ਅੱਗ ਕਾਰਨ ਆਪਣਾ ਸਭ ਕੁਝ ਗਵਾ ਚੁੱਕੇ ਦੁਕਾਨਦਾਰਾਂ ਦਾ ਦੀ ਕੋਈ ਸਾਰ ਨਹੀਂ ਲਈ ਗਈ ਮੁਸਾਇਦ ਦੁਕਾਨਦਾਰਾਂ ਨੇ ਚੈਂਬਰ ਆਫ ਕਮਰਸ ਦੇ ਬੈਨਰ ਹੇਠ ਬਾਜ਼ਾਰ ਦੀਆਂ ਸਾਰੀਆਂ ਦੁਕਾਨਾਂ ਬੰਦ ਕਰਵਾ ਕੇ ਬਾਜ਼ਾਰ ਦੀਆਂ ਸਾਰੀਆਂ ਐਂਟਰੀਆਂ ਰੱਸਿਆਂ ਨਾਲ ਬੰਦ ਕਰ ਦਿੱਤੀਆਂ ਉੱਥੇ ਹੀ ਦੁਕਾਨਦਾਰਾਂ ਨਾਲ ਗੱਲਬਾਤ ਕਰਨ ਲਈ ਮੈਂਬਰ ਪਾਰਲੀਮੈਂਟ ਸੁਖਜਿੰਦਰ ਸਿੰਘ ਰੰਦਾਵਾ ਅਤੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਦੁਕਾਨਦਾਰਾਂ ਨੂੰ ਮਿਲਣ ਲਈ ਪਹੁੰਚੇ ਅਤੇ ਦੁਕਾਨਦਾਰਾਂ ਨੂੰ ਸਹਾਇਤਾ ਦੇਣ ਦਾ ਆਸ਼ਵਾਸਨ ਦਿੱਤਾ ਉਨ੍ਹਾਂ ਕਿਹਾ ਕਿ ਇਸੌਖੀ ਕੜੀ ਵਿੱਚ ਉਹ ਦੁਕਾਨਦਾਰਾਂ ਦੇ ਨਾਲ ਹਨ ਅਤੇ ਜਲਦ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮੀਟਿੰਗ ਕਰਕੇ ਇਸ ਨੁਕਸਾਨ ਦੀ ਰਿਪੋਰਟ ਤਿਆਰ ਕਰ ਮંત્રી ਪੰਜਾਬ ਨੂੰ ਪੇਜਣਗੇ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਨੂੰ ਰਾਤੀ ਸਵੇਰੇ ਨਾਲ ਟੈਲੀਫੋਨ ਆਇਆ ਹਾਂਜੀ ਕੋਲੇ ਮਰਕਰ ਤੋਂ ਤਰ ਦੇ ਤੇ ਮੈਂ ਉਹੋ ਗੱਲ ਕੀਤੀ ਮੈਨੂੰ ਕਹਿੰਦੇ ਤਾਂ ਬਟਾਲੇ ਦੇ ਵਿੱਚ ਹੈ ਗੁਰਦਾਸਪੁਰ ਟਿਕਾਣਾ ਸੜਕੀਆਂ ਨੇ ਤੇ ਸਵੇਰੇ ਪਹੁੰਚ ਮੈਂ ਵੀਰੇ ਤੇ ਸੋਦਾ ਗਿਆਆਂ ਹੋਰ ਮੈਂ ਇੱਕ ਗਲਤੀ ਮੈਨੂੰ ਪਛੜੀ ਕਿ ਥੋਡੇ ਬਲਜੀਤ ਮੇਰੇ ਨਾਲ ਖੜਾ ਕਮੇਟੀ ਵਾਲਿਆਂ ਤੇ ਤਾਂ ਇੱਥੇ ਲੋਕਾਂ ਨੇ ਖਿਆ ਉਹទី ਨੇ ਬਹੁਤ ਜ਼ਿਆਦਾ ਮਰੂਦ ਕਰਕੇ ਅੱਗ ਲਾਉਣ ਦੀ ਕੋਸ਼ਿਸ਼ ਕੀਤੀ ਕਿ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ ਸੀ ਪਰ ਜਿਹੜੀਆਂ ਚਾਰ ਦੁਕਾਨਾਂ ਨੇ ਜੋ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੈ ਸਾਰਤ ਦੁਕਾਨਾਂ ਨੇ ਤੇ ਇਹ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਉਹ ਛੋਟੇ ਦੁਕਾਨ ਦਾ ਆ ਮੇਰੇ ਖਾਤੇ ਖੜਨੇ ਕਦੇ ਜੀ ਮੇਰੇ 18000 ਸੀ ਕਿ ਮੈਂ ਸੂਰੇ ਟੈਂਕੀ ਲੈ ਕੇ ਹੁਣਾ ਸੀ ਉਹ ਵੀ ਵਿੱਚ ਹੀ ਚਲੇ ਗਿਆ ਮੈਂ ਜੀ ਸਭ ਨਾਲ ਵੀ ਗੱਲ ਕੀਤੀ ਹੈ ਔਰ ਚੀਫ ਮਿਨਿਸਟਰ ਨਾਲ ਵੀ ਕਰਾਂਗੇ ਔਰ ਐਮਐਲਏ ਸਾਹਿਬ ਆਪ ਜਾ ਕੇ ਵੀ ਮਿਲਣਗੇ ਚੀਫ ਮਿਨਿਸਟਰ ਨੂੰ ਕਿ ਜਿਹੜੀ ਡਿਸਾਸਟਰ ਮੈਨੇਜਮੈਂਟ ਆ ਉਤੇ ਕਿ ਇਹ ਚੀਜ਼ਾਂ ਕਵਰ ਹੋਣੇ ਚਾਹੀਦੇ ਇਹ ਮੇਰੇ ਖਿਆਲ ਹੈ ਕਿ ਪੂਰੇ ਹਿੰਦੁਸਤਾਨ ਕੀ ਇਹ ਚੀਜ਼ ਹੋਣੀ ਚਾਹੀਦੀ ਕਿ ਛੋਟਾ ਦੁਕਾਨਦਾਰ ਜਿਹੜੇ ਇਨੀ এনवायरमेंटਲ ਲੋਕਾਂ ਨੂੰ ਸਾਰਿਆਂ ਨੂੰ ਦਿੱਤੀ ਹੁੰਦੀ ਹੈ ਤੇ ਉਹ ਰੋਜ਼ੀ ਰੋਟੀ ਵੀ ਇਹਦੇ ਤੋਂ ਚੱਲਦੀ ਹੈ ਤੇ ਇਹਨਾਂ ਦੇ ਨਾਲ ਜਿਹੜੇ ਮੁਲਾਜ਼ਮ ਆਣ ਕੇ ਕੰਮ ਕਰਦੇ ਉਹਨਾਂ ਦੀ ਵੀ ਰੋਜ਼ੀ ਰੋਟੀ ਤੇ ਬਹੁਤ ਵੱਡਾ ਫਰਕ ਪੈਂਦਾ ਗਵਰਨਮੈਂਟ ਨੂੰ ਔਰ ਇੰਸ਼ੋਰੈਂਸ ਕੰਪਨੀਆਂ ਜਿਹੜੀਆਂ ਨੇ ਇਹਨਾਂ ਨੂੰ ਵਿੱਚ ਕਰਨਾ ਪਵੇ ਜਿਹੜਾ ਇਹਦੇ ਵਿੱਚ ਪਾਰਲੀਮੈਂਟ ਚ ਵੀ ਇਹਦੀ ਜ਼ਰੂਰ ਆਵਾਜ਼ اٹੋਣੀ ਹੈ ਇਕੱਲੀ ਗੁਰਦਾਸਪੁਰ ਦੀ ਜਾਂ ਇਹ ਨਹੀਂ ਪੰਜਾਬ ਦੀ ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਛੋਟੇ ਦੁਕਾਨਦਾਰ ਨੇ ਇਹਨਾਂ ਨੂੰ ਸਾਨੂੰ ਸੇਫਗਾਰਡ ਕਰਨਾ ਪਏਗਾ ਉਹਨਾਂ ਦੇ ਜਿਹੜੀ ਇਦਾਂ ਦੇ ਜਿਹੜੇ ਇਦਾਂ ਦਾ ਅਕਲਕਤ ਜਾਂ ਕੋਈ ਹੋਰ ਚੀਜ਼ਾਂ ਦੇ ਵਿੱਚ ਆਫਰ ਦੇ ਨਾਲ ਹੋ ਜਾਣਾ ਉਹਦਾ ਕੋਈ ਨਾ ਕੋਈ ਕੰਪੋਜੀਸ਼ਨ ਨਹੀਂ ਕਿ ਉਹ ਪੂਰੀ ਨਾਲੇ ਫਿਰ ਸਾਨੂੰ ਵੀ ਬਲਾਂਗੇ ਔਰ ਗੱਲ ਵੀ ਕਰਾਂਗੇ ਔਰ ਉਹ ਕਿਹ ਬਜ਼ਾਰ ਵਾਲਾ ਮੈਨੂੰ ਪ੍ਰਧਾਨ ਜੀ ਨੇ ਕਿਹਾ ਸਾਹਮਣੇ ਕਿ ਅਸੀਂ ਇਹ ਵੀ ਕਰ ਰਹੇ ਹਾਂ ਬਾਕੀ ਜਿਹੜੇ ਬਾਹਰ ਦੇ ਨੇ ਉਹਨਾਂ ਸਾਰਿਆਂ ਨੂੰ ਕਹਿ ਕੇ ਇਹਨਾਂ ਇਹਨਾਂ ਦੀ ਮਦਦ ਨੇ ਤੇ ਕੋਈ ਤੇ ਵਕਈ ਜਿਹੜੇ ਫਾਇਰ ਬ੍ਰਿਗੇਡ ਨੇ ਇਹਨਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ ਹੁਣ ਜੇ ਰਬਾ ਬਾਬਾ ਨਾਨਕ ਜਦ ਮੈਂ ਫਾਇਰ ਬ੍ਰਿਗੇਡ ਲੈ ਕੇ ਆ ਸੀ ਝੁਕਤ ਪਟਾਲੇ ਪਿੰਡ ਤੇ ਤੇ ਉਸ ਦਿਨ ਸਾਡੇ ਉਥੇ ਗਉਸ਼ਾਲਾ ਦੇ ਵਿੱਚ ਬੜੀ ਜਵਦਰਸਤਾ ਕਰਨ ਲੱਗੀ ਮਸ਼ਰਾਲੇ ਪਿੰਡ ਤੇ ਉਥੋਂ ਤੱਕ ਆਉਂਦਿਆਂ ਆਉਂਦੇ ਜਿੰਨਾ ਕੂੜੀ ਸੀ ਸਭ ਕੁਝ ਸੜ ਕੇ ਸੁਆਹ ਹੋ ਗਿਆ ਔਰ ਜੇ ਕਿਤੇ ਉਥੇ ਡੇਰ ਬਾਬਾ ਨਾਨਕ ਚੋਂ ਫਾਇਰ ਬ੍ਰਿਗੇਡ ਹੁੰਦਾ ਤੇ 15 ਮਿੰਟ ਚੋਂ ਆ ਕੇ ਪਹੁੰਚ ਗਈ ਸੀ ਤੇ ਇਹ ਚੀਜ਼ਾਂ ਤੇ ਹੈਗੀਆਂ ਨੇ ਸਾਨੂੰ ਇਹਦੇ ਚ ਤੇ ਫਾਇਰ ਬ੍ਰਿਗੇਡ ਵੱਲ ਵੀ ਤੇ ਹੋਰਾਂ ਚ ਜਲ ਧਿਆਨ ਦੇਣਾ ਪਏਗਾ ਔਰ ਬਹੁਤ ਜ਼ਰੂਰੀ ਚੀਜ਼ ਹੈ ਕਿ ਇਹਨਾਂ ਚੀਜ਼ਾਂ ਤੇ 24 ਘੰਟੇ ਅਵੇਲੇਬਿਲਿਟੀ ਚਾਹੀਦੀ ਹੈ ਔਰ ਇਹਨਾਂ ਦੀ ਮੈਂ ਪ੍ਰਧਾਨ ਜੀ ਨੂੰ ਵੀ ਕਹੂੰਗਾ ਕਿ ਇਹਨਾਂ ਦੇ ਹਫਤੇ ਬਾਅਦ ਇਹਨਾਂ ਨੂੰ ਸਟਾਰਟ ਕਰਕੇ ਦੇਖਣਾ ਚਾਹੀਦਾ ਔਰ ਰੀਅਸਲ ਵੀ ਕਰਨੀ ਚਾਹੀਦੀ ਹੈ ਤਾਂ ਕਿ ਇਹ ਕੋਈ ਉਹ ਜਿਹੀ ਥੀਂ ਹੁੰਦੀ ਆ ਉਹ ਦੁਬਾਰਾ ਨਾ ਹੋਵੇ